ਦੋਸਤੋ, ਅੱਜ Mangal 7th Son YouTube channel live ਹੋਇਆ, ਕਿਉਂਕਿ ਦਸੰਬਰ ਦਾ ਮਹੀਨਾ ਹੈ, ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ 27 ਦਸੰਬਰ ਹੈ 2025 ਦਾ। ਸਵੇਰ ਦੇ 6:20 ਹੋ ਚੁੱਕੇ ਨੇ ਔਰ ਇਸ ਸਮੇਂ ਦੇ ਦਰਮਿਆਨ ਜਦ ਡਾਇਰੈਕਟਰ Mangal 7 YouTube channel ਸੈਰ ਕਰਨ ਦੇ ਲਈ ਬਾਹਰ ਨਿਕਲਿਆ ਤੇ ਕੀ ਦੇਖਿਆ ਕਿ ਧੁੰਦ ਬਹੁਤ ਹੈ, ਬਹੁਤ ਫੋਗ ਹੈ। ਤੇ Mangal 7th Son YouTube channel ਨੇ ਕੋਸ਼ਿਸ਼ ਕੀਤੀ ਹੈ ਆਪਣੇ ਸਰੋਤਿਆਂ ਨੂੰ ਇਹ ਦੱਸਣ ਦੀ ਵੀ ਧੁੰਦ ਬਹੁਤ ਜ਼ਿਆਦਾ ਹੈ, ਜੇ ਕਿਸੇ ਨੇ ਕੋਈ ਬਹੁਤਾ ਜ਼ਰੂਰੀ ਕੰਮ ਨਹੀਂ ਤਾਂ ਆਪਣੇ ਵਾਹਨ ਨੂੰ ਲੈ ਕੇ ਸੜਕ ਤੇ ਨਾ ਨਿਕਲੇ। ਜੇ ਕੋਈ ਜ਼ਰੂਰੀ ਕੰਮ ਹੈ ਕਿਤੇ ਜਾਣ ਲਈ ਤਾਂ ਬੇਸ਼ੱਕ ਇੱਕ ਦਿਨ ਪਹਿਲਾਂ ਚਲਾ ਜਾਏ। ਜੇ ਜਾਣਾ ਵੀ ਹੈ ਤੇ ਬਹੁਤ ਸਲੋ ਸਪੀਡ ਦੇ ਉੱਪਰ ਆਪਣੀ ਗੱਡੀ ਨੂੰ ਲੈ ਕੇ ਜਾਵੇ, ਕਿਉਂਕਿ ਦੁਰਘਟਨਾਵਾਂ ਹੋਣ ਦਾ ਚਾਂਸ ਬਹੁਤ ਵੱਧ ਹੈ, ਵਿਜ਼ੀਬਿਲਟੀ ਬਹੁਤ ਘੱਟ ਹੈ। ਕਿ ਇਸ ਸਮੇਂ ਇਹ ਮੁਹੱਲੇ ਦੇ ਵਿੱਚ ਲਾਈਟਾਂ ਜਗਦੀਆਂ ਨੇ, ਗੁਰਦੁਆਰਾ ਸਾਹਿਬ ਤੋਂ ਆਵਾਜ਼ ਤਾਂ ਆ ਰਹੀ ਹੈ ਸਪੀਕਰ ਦੀ, ਕੀਰਤਨ ਦੀ, ਪਰ ਗੁਰਦੁਆਰਾ ਸਾਹਿਬ ਦਿਖਾਈ ਨਹੀਂ ਦੇ ਰਹੇ, ਇੰਨੀ ਜ਼ਿਆਦਾ ਧੁੰਦ ਹੈ। ਔਰ ਇਸ ਧੁੰਦ ਦੇ ਵਿੱਚ ਜਦ ਵੀ ਤੁਸੀਂ ਆਪਣੀ ਕੋਈ ਵਹੀਕਲ ਲੈ ਕੇ ਜਾਣਾ ਹੈ ਤੇ ਬਹੁਤ ਹੀ ਸਲੋ ਸਪੀਡ 'ਚ ਉਹਦੇ ਡਿੱਪਰ ਚਲਾ ਕੇ ਜਾਂ ਪਾਰਕਿੰਗ ਲਾਈਟਾਂ ਚਲਾ ਕੇ ਚੱਲਣਾ। ਔਰ ਖਾਸ ਗੱਲ ਇਹ ਹੈ ਕਿ ਜਿਹੜੀ ਸੜਕ ਦੇ ਉੱਪਰ ਲਾਈਨਾਂ ਮਾਰੀਆਂ ਹੋਈਆਂ ਹਨ ਵਾਈਟ ਕਲਰ ਦੀਆਂ, ਉਹਨਾਂ ਦਾ ਧਿਆਨ ਰੱਖਦੇ ਹੋਏ ਅੱਗੇ ਵਧਣਾ ਹੈ। ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਜਦੋਂ ਕਾਰਾਂ, ਬੱਸਾਂ ਜਾਂ ਹੋਰ ਕੋਈ ਵੀ ਟ੍ਰੈਫਿਕ ਜਾਂਦੀ ਹੈ ਤੇ ਇੱਕ ਦੂਜੇ ਦੇ ਪਿੱਛੇ ਲਾਈਨਾਂ ਬਣਾ ਕੇ ਸਾਰੇ ਚੱਲਦੇ ਨੇ। ਮਹਾਰਾਜ, ਸਤਿ ਸ਼੍ਰੀ ਅਕਾਲ ਜੀ। ਹਾਂ, ਕਿਰਪਾ ਹੋ ਰਹੀ ਜੀ।
ਤੇ ਦੂਰੀ ਬਹੁਤ ਘੱਟ ਬਣਾਈ ਹੁੰਦੀ ਹੈ, ਜਿਹਦੇ ਕਰਕੇ ਜੇ ਅਗਲੀ ਗੱਡੀ ਨੂੰ ਅਚਾਨਕ ਕਿਤੇ ਬ੍ਰੇਕ ਲਾਉਣੀ ਪੈ ਜਾਂਦੀ ਹੈ ਤਾਂ ਪਿਛਲੀਆਂ ਗੱਡੀਆਂ ਉਹਦੇ ਵਿੱਚ ਵੱਜਣ ਦਾ ਖਤਰਾ ਬਣਿਆ ਰਹਿੰਦਾ। ਇਸ ਕਰਕੇ ਆਪਣੀ ਗੱਡੀ ਦੀ ਦੂਰੀ ਵੀ ਬਣਾ ਕੇ ਰੱਖਣੀ ਹੈ ਔਰ ਬਿਲਕੁਲ ਸਲੋ ਸਪੀਡ ਨਾਲ ਚੱਲਣਾ ਹੈ। ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਧੁੰਦ ਦੇ ਵਿੱਚ ਵਿਜ਼ੀਬਿਲਟੀ ਘੱਟ ਹੋਣ ਨਾਲ ਔਰ ਹਵਾ ਦੇ ਵਿੱਚ ਜ਼ਿਆਦਾ ਮੋਇਸਚਰ ਹੋਣ ਨਾਲ ਸ਼ੀਸ਼ਿਆਂ ਦੇ ਉੱਪਰ ਵੀ ਦੇਖਿਆ ਗਿਆ ਕਿ ਫੋਗ ਜੰਮ ਜਾਂਦੀ ਹੈ, ਜਿਹਦੇ ਨਾਲ ਵਿਜ਼ੀਬਿਲਟੀ ਹੋਰ ਘੱਟ ਜਾਂਦੀ ਹੈ। ਬੇਸ਼ੱਕ ਪਾਣੀ ਮਾਰ ਕੇ, ਵਾਈਪਰ ਚਲਾ ਕੇ ਅਸੀਂ ਗੱਡੀ ਨੂੰ ਚਲਾਉਂਦੇ ਹਾਂ, ਪਰ ਫਿਰ ਵੀ ਉਹਦੇ ਉੱਤੇ ਵਿਜ਼ੀਬਿਲਟੀ ਨੂੰ ਘੱਟ ਕਰਦੀ ਹੈ, ਜਿਹੜੇ ਪਾਣੀ ਦੇ ਡਰੋਪ ਰਹਿ ਜਾਂਦੇ ਨੇ। ਬਹੁਤ ਹੀ ਧਿਆਨ ਨਾਲ ਚੱਲਣ ਦੀ ਜ਼ਰੂਰਤ ਹੈ। ਧੁੰਦ ਬਹੁਤ ਸੰਘਣੀ ਹੈ। ਇਹ ਸ਼ਹਿਰ ਦਾ ਹਾਲ ਹੈ ਤੇ ਜੇ ਲਿੰਕ ਰੋਡ ਤੇ ਕਿਤੇ ਪਿੰਡਾਂ ਵੱਲ ਨੂੰ ਜਾਣਾ ਪੈ ਜਾਵੇ ਤੇ ਇਹ ਹੋਰ ਵੀ ਜ਼ਿਆਦਾ ਸੰਘਣੀ ਹੋ ਜਾਂਦੀ ਹੈ। ਬੇਸ਼ੱਕ ਅਜੇ ਬਾਰਿਸ਼ ਨਹੀਂ ਹੋਈ, ਪਰ ਖੇਤਾਂ ਨੂੰ, ਕਣਕ ਨੂੰ ਪਾਣੀ ਲੱਗਾ ਹੋਣ ਕਰਕੇ ਇਹ ਧੁੰਦ ਜ਼ਿਆਦਾ ਹੋ ਜਾਂਦੀ ਹੈ। ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸੰਗਤਾਂ ਜਾ ਰਹੀਆਂ ਨੇ ਨਤਮਸਤਕ ਹੋਣ ਲਈ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਦੇ ਲਈ। ਉਹਨਾਂ ਨੂੰ ਵੀ ਖਾਸ ਤੌਰ ਤੇ ਅਪੀਲ ਕੀਤੀ ਜਾਂਦੀ ਹੈ Mangal 7th Son YouTube channel ਵੱਲੋਂ ਕਿ ਉਹ ਬਹੁਤ ਧਿਆਨ ਰੱਖਣ ਔਰ ਸ਼ੋਰ ਸ਼ਰਾਬਾ ਨਾ ਕਰਕੇ ਜਾਣ। ਬਹੁਤ ਹੀ ਆਰਾਮ ਦੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ, ਕੀਰਤਨ ਕਰਦੇ ਅੱਗੇ ਵਧਣ, ਤਾਂ ਜੋ ਕਿ ਸਾਹਿਬਜ਼ਾਦਿਆਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾ ਸਕਣ। ਸੋ Mangal 7th Son YouTube channel ਨੇ ਕੋਸ਼ਿਸ਼ ਕੀਤੀ ਹੈ ਆਪਣੇ ਸਰੋਤਿਆਂ ਨੂੰ ਬਾਹਰ ਦੇ, ਘਰ ਦੇ ਅੰਦਰ ਤੋਂ ਬਾਹਰ ਦੇ ਧੁੰਦ ਦੇ ਹਾਲਾਤ। ਉਮੀਦ ਹੈ ਕਿ ਜਿਹੜੇ ਵੀ ਵਾਹਨ ਚਲਾ ਰਹੇ ਨੇ ਜਾਂ ਜਾਣ ਲਈ ਸੋਚ ਰਹੇ ਨੇ ਕਿਸੇ ਸਾਈਡ ਤੇ, ਜੇ ਉਹ ਥੋੜ੍ਹਾ ਲੇਟ ਹੋ ਸਕਦੇ ਨੇ ਤਾਂ ਆਰਾਮ ਨਾਲ ਘਰੋਂ ਨਿਕਲਣ, ਕਿਉਂਕਿ ਜਦੋਂ 9, 10, 11 ਵਜੇ ਨੂੰ ਜਾ ਕੇ ਥੋੜ੍ਹੀ ਵਿਜ਼ੀਬਿਲਟੀ ਬਣ ਜਾਂਦੀ ਹੈ ਤੇ ਫਿਰ ਆਰਾਮ ਨਾਲ ਜਾਇਆ ਜਾ ਸਕਦਾ ਹੈ। ਬਹੁਤ ਬਹੁਤ ਧੰਨਵਾਦ ਜੀ।